ਹਾਂਜੀ, ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ੍ਰੀ ਰੀਠਾ ਸਾਹਿਬ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਕੌੜੇ ਰੀਠੇ ਜਿਹੜੇ ਮਿੱਠੇ ਕੀਤੇ ਸੀਗੇ। ਇਹ ਉਹ ਪਵਿੱਤਰ ਅਸਥਾਨ ਹੈ ਜੀ, ਜ਼ਿਲ੍ਹਾ ਚੰਪਾਵਤ, ਉਤਰਾਖੰਡ, ਰੀਠਾ ਸਾਹਿਬ। ਸੰਘਣੇ ਪਹਾੜੀਆਂ ਦੀਆਂ ਚੋਟੀਆਂ ਅਤੇ ਜੰਗਲਾਂ ਦੇ ਵਿੱਚ ਵਸਿਆ ਹੋਇਆ ਇਹ ਅਸਥਾਨ ਹੈ ਜੀ। ਤਕਰੀਬਨ ਨਾਨਕਮੱਤਾ ਸਾਹਿਬ ਤੋਂ 3 ਤੋਂ 4 ਘੰਟੇ ਦਾ ਇਹ ਪਹਾੜੀ ਸਫ਼ਰ ਹੈ ਜਿਹੜਾ ਤੁਸੀਂ ਦੇਖ ਰਹੇ ਹੋ ਜੀ। ਤੇ ਇਹ ਰੀਠੇ ਦੇ ਦਰਖਤ ਆ ਜੀ ਜਿਹੜੇ ਤੁਸੀਂ ਦੇਖ ਰਹੇ ਹੋ। ਬਾਅਦ ਚੋਂ ਜਿਹੜੇ ਮੇਨ ਇਤਿਹਾਸਕ ਜਿਹੜਾ ਸੀਗਾ ਰੀਠੇ ਦਾ ਦਰਖਤ ਮੇਨ, ਉਹ ਪਿਛਲੀ ਵੀਡੀਓ ਦੇ ਵਿੱਚ ਆ ਜੀ ਵਿੱਚ। ਤੇ ਇਹ ਜਿਹੜੇ ਰੀਠੇ ਦੇ ਦਰਖਤ ਦੁਬਾਰਾ ਜਿਹੜੇ ਤਿਆਰ ਕੀਤੇ ਹੋਏ ਨੇ, ਤੇ ਇਹ ਹਜੇ ਵੀ ਜਿਹੜੇ ਇਹਨਾਂ ਨੂੰ ਰੀਠੇ ਜਿਹੜੇ ਮਿੱਠੇ ਲੱਗਦੇ ਆ ਜੀ। ਤੁਸੀਂ ਦੇਖ ਰਹੇ ਹੋ ਇਹ ਪਹਾੜੀਆਂ 'ਚ ਵਸਿਆ ਹੋਇਆ ਜੀ, ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਪਾਵਨ ਪਵਿੱਤਰ ਚਰਨ ਪਾਏ ਜੀ, ਨਾਲ ਭਾਈ ਬਾਲਾ ਜੀ, ਭਾਈ ਮਰਦਾਨਾ ਜੀ। ਤੇ ਇਹ ਉਹ ਸਥਾਨ ਹੈ ਜੀ, ਤੇ ਸਾਨੂੰ ਦਰਸ਼ਨ ਕਰਨ ਦਾ ਇੱਥੇ ਮੌਕਾ ਮਿਲਿਆ ਜੀ। ਜੀ ਤੁਸੀਂ ਦੇਖ ਰਹੇ ਹੋ, ਤੁਹਾਨੂੰ ਦਿਖਾਉਂਦੇ ਜੀ ਜਿੱਥੇ ਮੇਨ ਪਵਿੱਤਰ ਜਿਹੜਾ ਪਹਿਲਾਂ ਦਾ ਉਹ ਦਰਖਤ ਸੀ ਇਤਿਹਾਸਕ, ਉਹ ਦਿਖਾਉਂਦੇ ਆ ਤੁਹਾਨੂੰ। ਇਸ ਅਸਥਾਨ ਤੇ ਜਿਹੜਾ ਜੀ ਪਹਿਲਾਂ ਦਰਖਤ ਸੀ ਰੀਠੇ ਦਾ, ਇਸ ਅਸਥਾਨ ਤੇ ਇਹ ਖੂਹੀ ਆ ਜੀ, ਇਤਿਹਾਸਕ ਪੁਰਾਤਨ ਖੂਹੀ ਆ ਇਹ। ਤੇ ਇੱਥੇ ਗੁਰੂ ਨਾਨਕ ਸਾਹਿਬ ਆ ਕੇ ਬੈਠੇ ਸੀਗੇ ਰੀਠੇ ਦੇ ਦਰਖਤ ਦੀ ਛਾਵੇਂ ਖੂਹੀ ਕੋਲੇ। ਤੇ ਇਸ ਅਸਥਾਨ ਤੇ ਉਹ ਰੀਠੇ ਸੀਗੇ, ਜਿਹੜਾ ਰੀਠੇ ਦਾ ਦਰਖਤ ਜਿਹੜਾ ਸੀਗਾ, ਗੁਰੂ ਸਾਹਿਬ ਜੀ ਨੇ ਜਿੱਥੇ ਰੀਠੇ ਉਹ ਮਿੱਠੇ ਕੀਤੇ ਸੀ। ਤੇ ਉਹ ਜਿਹੜਾ ਪੇੜ ਆ ਜਿਹੜਾ ਸੁੱਕ ਚੁੱਕਿਆ ਸੀ, ਤੇ ਉਹ ਸੀਸੇ ਦੇ ਵਿੱਚ ਸੁਸ਼ੋਭਿਤ ਹੈ ਅੰਦਰ ਦਰਬਾਰ ਸਾਹਿਬ ਦੇ ਵਿੱਚ। ਤੇ ਇਸ ਜਗ੍ਹਾ ਤੇ ਦੁਬਾਰਾ ਜਿਹੜੇ ਰੀਠੇ ਦੇ ਦਰਖਤ ਉਹ ਲਗਾਏ ਗਏ ਆ, ਤੇ ਅੱਜ ਵੀ ਇੱਥੇ ਰੀਠੇ ਜਿਹੜੇ ਮਿੱਠੇ ਲੱਗਦੇ ਆ ਜੀ। ਤੇ ਸੰਗਤਾਂ ਨੂੰ ਜਿਹੜਾ ਪ੍ਰਸ਼ਾਦ ਆ ਇੱਥੋਂ ਦਿੱਤਾ ਜਾਂਦਾ ਜੀ ਰੀਠੇ ਦਾ। ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਦਰਬਾਰ ਸਾਹਿਬ ਜੀ, ਇਸ ਅੰਦਰ ਸੁਸ਼ੋਭਿਤ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ।